ਅੱਜ ਵਾਲੇ ਸੂਟ ਨੇ ਜੀ ਇਹ, ਜਿਹੜੇ ਆਪਾਂ ਪਹਿਲਾਂ ਕ੍ਰਸ਼ ਚਨੂਨ ਦੇ ਕਮੀਜ਼ ਪਾਏ ਤੀ, ਇਹਦੇ ਨਾਲ ਹੁਣ ਸਲਵਾਰ ਮੈਚਿੰਗ ਆ ਗਈ ਜੀ। ਸੇਮ ਫੈਬਰਿਕ ਸਲਵਾਰ ਦਾ ਮਿਲੂਗਾ ਜੀ ਕ੍ਰਸ਼ ਚਨੂਨ ਦਾ, ਸੇਮ ਫੈਬਰਿਕ ਮਿਲੂਗਾ ਜੀ ਕਮੀਜ਼ ਦਾ। ਇਹਦਾ ਪ੍ਰਾਈਜ਼ ਰਹੂਗਾ ਜੀ 2800 ਰੁਪਏ। ਤਿੰਨ ਚਾਰ ਕਲਰ ਨੇ ਇਹਦੇ ਵਿੱਚ ਆਪਾਂ ਨੇ ਪਾ ਦਿੱਤੇ ਨੇ। ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਬਲੂ ਸੂਟ ਤੱਕ ਇਹਦੇ ਕਲਰ ਨੇ ਜੀ। ਦੇਖੋ, ਆਹ ਸੂਟ ਤੱਕ ਇਹ ਕ੍ਰਸ਼ ਚਨੂਨ ਦੇ ਕਲਰ ਆ ਗਏ ਜੀ। ਇਸ ਤੋਂ ਚਲੋ ਜੀ, ਇਹ ਆ ਗਏ ਆਪਣੇ ਕੋਲੇ ਰੀਵਾ ਕਾਟਨ ਦੇ ਸੂਟ ਨੇ। ਇਹ ਪ੍ਰਿੰਟਡ ਦੁਪੱਟਿਆਂ ਨਾਲ ਨੇ। ਕਲਰ ਇਹਦੇ ਵਿੱਚ ਕਾਫੀ ਨੇ, ਜੋ ਵੀ ਤੁਹਾਨੂੰ ਕਲਰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਦੁਪੱਟਾ ਮਿਲੂਗਾ ਜੀ ਤੁਹਾਨੂੰ ਇਹਦੇ ਨਾਲ ਮੋਡਾਲ ਸਿਲਕ ਦਾ। ਇਹਦੇ ਵਿੱਚ ਅਲੱਗ-ਅਲੱਗ ਪ੍ਰਿੰਟਿੰਗ ਬਣੀ ਹੋਈ ਹੈ ਜੀ, ਅਲੱਗ-ਅਲੱਗ ਡਿਜ਼ਾਈਨ ਬਣੇ ਹੋਏ ਨੇ, ਬਹੁਤ ਸੋਹਣੇ ਪ੍ਰਿੰਟ ਨੇ। ਇਹਦੇ ਵਿੱਚ ਲਾਈਟ ਕਲਰ ਵੀ ਨੇ, ਡਾਰਕ ਕਲਰ ਵੀ ਨੇ। ਵੱਧ ਏਜ ਵਾਲਿਆਂ ਦੇ ਵੀ ਪਾਉਣ ਲਈ ਹੈਗੇ ਨੇ ਇਹ ਅਤੇ ਮੇਰੇ ਵਰਗੀਆਂ ਭੈਣਾਂ ਦੇ ਵੀ ਪਾਉਣ ਵਾਲੇ ਨੇ, ਗਰਲਸ ਲੁੱਕ ਵਾਲੇ ਵੀ ਨੇ। ਇਹਨਾਂ ਦੇ ਵਿੱਚ ਦੁਪੱਟੇ ਨੇ। ਬਹੁਤ ਵਧੀਆ ਬ੍ਰਾਂਡ ਦਾ ਸੂਟ ਹੈ ਜੀ, ਮੁਲਾਇਮ ਮੁਲਾਇਮ ਸੂਟ ਮਿਲਣਗੇ, ਵਧੀਆ ਕਾਟਨ ਮਿਲੂਗੀ। ਇਹ ਨਹੀਂ ਹੋਊਗਾ ਵੀ ਆਪਾਂ ਤੁਹਾਨੂੰ ਕੋਈ ਨਕਲੀ ਚੀਜ਼ ਦੇਵਾਂਗੇ। ਇਸ ਤੋਂ ਪਹਿਲਾਂ ਜਿਹੜੇ ਵੀ ਆਪਣੇ ਸੂਟ ਚਲੇ ਗਏ ਜੀ, ਤੁਹਾਨੂੰ ਪਤਾ ਵੀ ਕਿਵੇਂ ਦੀ ਫੈਬਰਿਕ ਤੁਹਾਡੇ ਤੱਕ ਆਉਂਦੀ ਹੈ। ਦੇਖੋ ਜੀ, ਇਹਦੇ ਵਿੱਚ ਬਰੀਕ ਪ੍ਰਿੰਟ ਵੀ ਡਿਜ਼ਾਈਨ ਆ ਰਿਹਾ ਅਤੇ ਵੱਡੇ ਫਲਾਵਰ ਵਾਲਾ ਵੀ ਆ ਰਿਹਾ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹਨਾਂ ਦਾ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ 2150 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ ਜੀ।